ਦੇ ਵਿੱਚ ਬਹੁਤ ਵੱਡਾ ਫੇਰਬਦਲ ਹੋ ਚੁੱਕਾ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਪਹਿਲੇ ਦੋ ਰਾਉਂਡਾਂ ਦੇ ਵਿੱਚ ਅੱਗੇ ਸੀ, ਤਿੰਨ ਰਾਉਂਡਾਂ ਤੱਕ ਠੀਕ ਸੀਗਾ, ਪਰ ਹੁਣ ਜਦੋਂ ਸੱਤਵਾਂ ਰਾਉਂਡ ਆਇਆ ਤੇ ਅਠਾਰਾਂ ਸੌ ਛੱਤੀ ਵੋਟਾਂ ਦਾ ਫਰਕ ਪੈ ਚੁੱਕਾ ਆ। ਅਠਾਰਾਂ ਸੌ ਛੱਤੀ ਵੋਟਾਂ ਦੇ ਨਾਲ ਆਮ ਆਦਮੀ ਪਾਰਟੀ ਦੇ ਹਰਮੀਤ ਸਿੰਘ ਸੰਧੂ ਅੱਗੇ ਚੱਲ ਰਹੇ ਨੇ ਅਤੇ ਦੂਸਰੇ ਨੰਬਰ ਦੇ ਉੱਪਰ ਅਠਾਰਾਂ ਸੌ ਛੱਤੀ ਵੋਟਾਂ ਤੋਂ ਥੱਲੇ ਸੁਖਵਿੰਦਰ ਕੌਰ ਪ੍ਰਿੰਸੀਪਲ ਜਿਹੜੇ ਨੇ ਰੰਧਾਵਾ ਮੈਡਮ, ਉਹ ਦੂਸਰੇ ਨੰਬਰ ਦੇ ਉੱਪਰ ਚੱਲ ਰਹੇ ਨੇ। ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕਰਦੇ ਹਾਂ ਵੀ ਕਿੰਨੀਆਂ ਵੋਟਾਂ ਕਿਹੜੇ ਉਮੀਦਵਾਰ ਨੂੰ ਪੈ ਚੁੱਕੀਆਂ ਨੇ। ਸਤਾਰਾਂ ਹਜ਼ਾਰ ਤਿੰਨ ਸੌ ਸਤਵੰਜਾ ਵੋਟਾਂ ਹਰਮੀਤ ਸਿੰਘ ਸੰਧੂ ਨੂੰ ਪਈਆਂ ਨੇ। ਮੈਡਮ ਸੁਖਵਿੰਦਰ ਕੌਰ ਨੂੰ ਪੰਦਰਾਂ ਹਜ਼ਾਰ ਪੰਜ ਸੌ ਇੱਕੀ ਵੋਟਾਂ, ਅਠਾਰਾਂ ਸੌ ਛੱਤੀ ਵੋਟਾਂ ਤੋਂ ਪਿੱਛੇ ਚੱਲ ਰਹੇ ਨੇ, ਦੂਸਰੇ ਨੰਬਰ ਦੇ ਉੱਤੇ ਨੇ। ਤੀਸਰੇ ਨੰਬਰ ਦੇ ਉੱਪਰ ਕਰਨਵੀਰ ਸਿੰਘ ਬੁਰਜ ਇਕਿਆਸੀ ਸੌ ਇਕਿਆਸੀ ਵੋਟਾਂ, ਇਹ ਇਕਾਨਵੇਂ ਸੌ ਛਿਹੱਤਰ ਵੋਟਾਂ ਦਾ ਇਹਨਾਂ ਦਾ ਫਰਕ ਪੈ ਗਿਆ। ਚੌਥੇ ਨੰਬਰ ਦੇ ਉੱਪਰ ਮਨਦੀਪ ਸਿੰਘ ਖਾਲਸਾ ਛਿਹੱਤਰ ਸੌ ਸਤਾਹਠ ਵੋਟਾਂ ਪਈਆਂ ਨੇ ਤੇ ਹਰਜੀਤ ਸਿੰਘ ਸੰਧੂ ਬੀਜੇਪੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਨੂੰ ਉੱਨੀ ਸੌ ਚੁਹੱਤਰ ਵੋਟਾਂ ਪਈਆਂ ਨੇ। ਬਹੁਤ ਵੱਡਾ ਫਰਕ ਹਰਜੀਤ ਸਿੰਘ ਸੰਧੂ, ਮਨਦੀਪ ਸਿੰਘ ਖਾਲਸਾ, ਕਰਨਵੀਰ ਬੁਰਜ। ਹੁਣ ਲੜਾਈ ਮਨਦੀਪ ਖਾਲਸਾ ਅਤੇ ਕਰਨਵੀਰ ਬੁਰਜ ਦੇ ਵਿੱਚ ਚੌ ਤੀਜੇ ਨੰਬਰ ਦੀ ਲੜਾਈ ਜਿਹੜੀ ਹੈ ਉਹ ਦੇਖਣ ਨੂੰ ਮਿਲੇਗੀ ਕਿ ਤੀਸਰੇ ਨੰਬਰ ਦੇ ਉੱਪਰ ਕੌਣ ਆਉਂਦਾ, ਕਿਉਂਕਿ ਇਹਨਾਂ ਦੇ ਵਿੱਚ ਨੈਕ ਟੂ ਨੈਕ ਫਾਈਟ ਹੋ ਚੁੱਕੀ ਹੈ। ਇਹ ਸੱਤਵੇਂ ਰਾਊਂਡ ਦੇ ਤੁਹਾਨੂੰ ਨਤੀਜੇ ਅਸੀਂ ਦੱਸ ਰਹੇ ਹਾਂ। ਸੱਤਵੇਂ ਰਾਊਂਡ ਦੇ ਵਿੱਚ ਅਠਾਰਾਂ ਸੌ ਛੱਤੀ ਵੋਟਾਂ ਦਾ ਫਰਕ ਪੈ ਚੁੱਕਾ। ਮੇਰੇ ਸਹਿਯੋਗੀ ਗਗਨ ਸ਼ੁਕਲਾ ਮੇਰੇ ਨਾਲ ਨੇ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਹ ਕਿਹੜੇ ਏਰੀਏ ਦੇ ਖੁੱਲ ਰਹੇ ਨੇ। ਅਜੇ ਸੱਤਵਾਂ ਰਾਊਂਡ ਹੋਇਆ, ਨੌਂ ਰਾਊਂਡ ਬਾਕੀ ਨੇ, ਕੀ ਫਰਕ ਕੋਈ ਪੈ ਸਕਦਾ? ਕਿਉਂਕਿ ਬਹੁਤਾ ਵੱਡਾ ਵੀ ਫਰਕ ਨਹੀਂ, ਪਰ ਫਰਕ ਜਿਹੜਾ ਆ ਉਹ ਪੈ ਗਿਆ। ਗਗਨ, ਫਰਕ ਤਾਂ ਪੈ ਗਿਆ, ਇਹ ਫਰਕ ਨਿਕਲ ਸਕਦਾ ਜਾਂ ਨਹੀਂ ਨਿਕਲ ਸਕਦਾ?
ਦੇਖੋ ਮਨਦੀਪ, ਲਗਭਗ ਜਿਹੜਾ ਅੱਧੀ ਕਾਊਂਟਿੰਗ ਹੋ ਗਈ, ਸੱਤ ਰਾਊਂਡ ਹੋ ਗਏ ਨੇ ਤੇ ਸੋਲਾਂ ਰਾਊਂਡ ਨੇ, ਫਰਕ ਕਰੀਬ ਅਠਾਰਾਂ ਸੌ ਵੋਟ ਦਾ, ਕੋਈ ਜ਼ਿਆਦਾ ਮਾਰਜਨ ਹੈ ਨਹੀਂ ਇਹ ਨਿਕਲ। ਫਿਲਹਾਲ ਸੂਤਰਾਂ ਤੋਂ ਖਬਰ ਸਾਨੂੰ ਇਹੀ ਹੈ ਕਿ ਜਿਹੜਾ ਹਲੇ ਜਿਹੜੀ ਹੈ ਕਾਊਂਟਿੰਗ ਹੈ ਉਹ ਅਰਬਨ ਏਰੀਏ ਦੀ ਹੈ। ਤੋਂ ਸਭ ਤੋਂ ਵੱਡਾ ਅਗਰ ਜ਼ਿਕਰ ਕਰਿਆ ਜਾਵੇ ਤਾਂ ਜਿਹੜਾ ਅਕਾਲੀ ਦਲ ਦਾ ਰੁਝਾਨ ਹੈ ਉਹ ਪੇਂਡੂ ਖੇਤਰਾਂ ਦੇ ਵਿੱਚ ਬਹੁਤਾਤ ਵੇਖਣ ਨੂੰ ਮਿਲਿਆ। ਵੋਟ ਬੈਂਕ ਦਾ ਉਹਨਾਂ ਦਾ ਜਿਹੜਾ ਵੱਡਾ ਅਸਰ ਹੈ ਉਹ ਪੇਂਡੂ ਖੇਤਰ 'ਚ ਆ। ਤਾਂ ਉਹ ਜਿਹੜੀਆਂ ਨੇ ਹੁਣ ਈਵੀਐਮਸ ਨੇ ਉਹਨਾਂ ਨੂੰ ਖੁੱਲਣਾ, ਤਾਂ ਕਿਤੇ ਨਾ ਕਿਤੇ ਮਾਰਜਨ ਜ਼ਰੂਰ ਘਟਦਾ ਨਜ਼ਰ ਆਊਗਾ, ਪਰ ਸਥਿਤੀ ਇਹ ਹੈ ਕਿ ਅਠਾਰਾਂ ਸੌ ਵੋਟ ਕੋਈ ਜ਼ਿਆਦਾ ਵੋਟ ਨਹੀਂ ਹੈਗੀ। ਅਕਾਲੀ ਦਲ ਪਹਿਲੇ ਤਿੰਨ ਰਾਊਂਡ ਲੀਡ ਕਰਦਾ ਰਿਹਾ। ਉਸ ਤੋਂ ਬਾਅਦ ਅਗਰ ਜ਼ਿਕਰ ਕਰਿਆ ਜਾਵੇ ਤਾਂ ਲਗਾਤਾਰ ਪਹਿਲਾਂ ਇੱਕ ਸੌ ਉਨਾਸੀ ਵੋਟ, ਫਿਰ ਤਿੰਨ ਸੌ ਚੁਹੱਤਰ ਵੋਟ, ਫਿਰ ਅੱਠ ਸੌ ਵੋਟ ਤੇ ਹੁਣ ਅਠਾਰਾਂ ਸੌ ਛੱਤੀ ਵੋਟ। ਤਾਂ ਹਰਮੀਤ ਸੰਧੂ ਥੋੜੇ ਥੋੜੇ ਮਾਰਜਨ ਦੇ ਨਾਲ ਅੱਗੇ ਵਧਦੇ ਹੋਏ ਨਜ਼ਰ ਆ ਰਹੇ ਨੇ, ਪਰ ਕਾਂਟੇ ਦੀ ਟੱਕਰ ਹੈ ਉਹ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੇ ਵਿੱਚ।
ਪਰ ਜਿਹੜੀ ਗੱਲ ਕਹੀ ਜਾਂਦੀ ਵੀ ਜ਼ਿਮਨੀ ਚੋਣ ਹਮੇਸ਼ਾ ਸਰਕਾਰ ਦੇ ਪਾਲੇ 'ਚ ਜਾ ਪੈਂਦੀ ਆ, ਵਨ ਸਾਈਡਡ ਮੁਕਾਬਲਾ ਹੋ ਜਾਂਦਾ, ਉਹ ਤਾਂ ਮੁਕਾਬਲਾ ਹੈ ਨਹੀਂ ਇੱਥੇ।
ਦੇਖੋ, ਅਮੂਮਨ ਨਾ ਅਗਰ ਤੁਸੀਂ ਜ਼ਿਮਨੀ ਚੋਣਾਂ ਦੀ ਹਿਸਟਰੀ ਦੇਖੋ, ਉਹਨਾਂ ਦਾ ਇਤਿਹਾਸ ਤੁਸੀਂ ਦੇਖੋ, ਖੰਗਾਲੋ, ਤਾਂ ਬਿਲਕੁਲ ਕਲੀਅਰ ਕੱਟ ਇਹ ਹੁੰਦਾ ਕਿ ਸਰਕਾਰ, ਕਿਉਂਕਿ ਲੋਕ ਵੀ ਇਹ ਸੋਚਦੇ ਨੇ ਕਿ ਸਰਕਾਰ ਹੁੰਦੀ ਆ, ਸਰਕਾਰ ਤੋਂ ਕੰਮ ਲੈਣੇ ਹੁੰਦੇ ਨੇ, ਪਰ ਮਾਝੇ ਦੀ ਧਰਤੀ ਤਰਨ ਤਾਰਨ ਤੇ ਇਹ ਚੀਜ਼ ਬਿਲਕੁਲ ਵੀ ਨਹੀਂ ਵੇਖਣ ਨੂੰ ਮਿਲ ਰਹੀ। ਬਿਲਕੁਲ ਉਲਟ ਰੁਝਾਨ ਨੇ। ਮਹਿਜ਼ ਅਠਾਰਾਂ ਸੌ ਵੋਟ ਇਸ ਵੇਲੇ ਆਮ ਆਦਮੀ ਪਾਰਟੀ ਅੱਗੇ ਹੈ ਔਰ ਅਕਾਲੀ ਦਲ ਜਿਹੜਾ ਕਿ ਲਗਾਤਾਰ ਕਹਿੰਦੇ ਕਿ ਬਿਲਕੁਲ ਬਾਟਮ ਤੇ ਸੀਗਾ, ਤਾਂ ਇਸ ਵੇਲੇ ਨੈਕ ਟੂ ਨੈਕ ਬਿਲਕੁਲ ਕਾਂਟੇ ਦੀ ਟੱਕਰ ਸਰਕਾਰ ਨੂੰ ਦਿੰਦਾ ਹੋਇਆ ਨਜ਼ਰ ਆ ਰਿਹਾ। ਮਨਦੀਪ,
ਤਾਂ ਇਹ ਸਰਕਾਰ ਨੂੰ ਟੱਕਰ ਦੇਣ ਦੇ ਕਾਰਨ ਕੀ ਤੁਸੀਂ ਸਮਝਦੇ ਹੋ ਵੀ ਸ਼੍ਰੋਮਣੀ ਅਕਾਲੀ ਦਲ ਜਿਹੜਾ ਪਿਛਲੇ ਕਈ ਚੋਣਾਂ ਦੇ ਵਿੱਚ ਆਪਦੀ ਜ਼ਮਾਨਤ ਜ਼ਬਤ ਕਰਵਾ ਲਈ, ਇਸ ਵਾਰ ਨੈਕ ਟੂ ਨੈਕ ਫਾਈਟ ਦੇ ਰਿਹਾ, ਤਰਨਤਾਰਨ ਦੇ ਲੋਕ ਸ਼੍ਰੋਮਣੀ ਅਕਾਲੀ ਦਲ ਨੂੰ ਪਸੰਦ ਕਰ ਰਹੇ ਨੇ?
ਦੇਖੋ, ਦੋ ਚੀਜ਼ਾਂ ਬਹੁਤ ਨੋਟ ਕਰਨ ਵਾਲੀਆਂ ਨੇ। ਸਰਕਾਰ, ਰੂਲਿੰਗ ਪਾਰਟੀ ਆਪਣੇ ਚਾਰ ਸਾਲ ਦੇ ਕੰਮ ਗਿਣਾ ਰਹੀ ਹੈ ਤੇ ਸੁਖਬੀਰ ਬਾਦਲ ਦਸ ਸਾਲ ਪਹਿਲਾਂ ਆਪਣੀ ਸਰਕਾਰ ਦੇ ਦਸ ਸਾਲ ਦੇ ਕੰਮ ਗਿਣਾ ਰਹੇ ਨੇ। ਇਹ ਦੇਖੋ ਤੁਸੀਂ ਕੰਪੈਰੀਟਿਵਲੀ ਇੱਕ ਦੋ ਚੀਜ਼ਾਂ ਨੂੰ ਅਗਰ ਨਾਪ ਕੇ ਦੇਖੋ ਤਾਂ ਬਹੁਤ ਵੱਡੀ ਗੱਲ ਹੈ। ਉਹ ਕਹਿੰਦੇ ਅੱਜ ਤੋਂ ਦਸ ਸਾਲ ਪਹਿਲਾਂ ਸਾਡੀ ਸਰਕਾਰ ਸੀਗੀ, ਤਾਂ ਉਹਨਾਂ ਦਸ ਸਾਲਾਂ ਦੇ ਵਿੱਚ ਅਸੀਂ ਕਿਹੜੇ ਕੰਮ ਕੀਤੇ ਨੇ? ਉਹ ਕਹਿੰਦੇ ਇਨਫਰਾਸਟ੍ਰਕਚਰ ਬਿਲਡ ਅਸੀਂ ਕੀਤਾ, ਸਪੋਰਟਸ ਤੇ ਕੰਮ ਅਸੀਂ ਕੀਤਾ, ਠੀਕ ਹੈ, ਤੀਰਥ ਸਥਾਨ ਅਸੀਂ ਬਣਾਏ ਨੇ, ਤੀਰਥ ਜਿਹੜੀ ਯੋਜਨਾ ਉਹ ਅਸੀਂ ਚਲਾਈ ਹੈ, ਆਟਾ ਦਾਲ ਸਕੀਮ ਅਸੀਂ ਚਲਾਈ, ਪੈਨਸ਼ਨਾਂ ਅਸੀਂ ਵਧਾਈਆਂ। ਉਹ ਕਹਿੰਦੇ ਅਗਰ ਕਿਸੇ ਨੇ ਇੱਕ ਇੱਟ ਲਾਈ ਹੈ ਤਾਂ ਉਹ ਸਾਨੂੰ ਕਲੇਮ ਕਰਕੇ ਦਿਖਾ ਦਿਓ, ਉਹ ਡਾਇਰੈਕਟਲੀ ਨੇ। ਤੇ ਅਗਰ ਤੁਸੀਂ ਪ੍ਰੈਜ਼ੈਂਟਲੀ ਗੱਲ ਕਰੋ, ਮੌਜੂਦਾ ਸਮੇਂ ਦੀ ਗੱਲ ਕਰੋ, ਤਾਂ ਸੁਖਬੀਰ ਬਾਦਲ ਦਾ ਜਿਸ ਤਰ੍ਹਾਂ ਦਾ ਕੰਮ ਹੜ੍ਹਾਂ ਦੇ ਵਿੱਚ ਰਿਹਾ ਉਹ ਬਾਕਮਾਲ ਰਿਹਾ। ਯੂਥ ਅਕਾਲੀ ਦਲ ਹੋ ਗਿਆ, ਉਹਨਾਂ ਦੇ ਬੀਜ ਨੂੰ ਲੈ ਕੇ ਹੋ ਗਿਆ, ਜ਼ਮੀਨ ਪੱਧਰੀਕਰਨ ਨੂੰ ਲੈ ਕੇ ਹੋ ਗਿਆ, ਉਹਦਾ ਅਸਰ ਜਿਹੜਾ ਉਹ ਵੋਟਾਂ ਦੇ ਵਿੱਚ ਮਨਦੀਪ ਬਿਲਕੁਲ ਤਬਦੀਲ ਹੁੰਦਾ ਨਜ਼ਰ ਆ ਰਿਹਾ।
ਦੇਖੋ, ਹੁਣ ਇੱਕ ਇੰਟਰਸਟਿੰਗ ਚੀਜ਼ ਇਹ ਵੀ ਹੈ ਕਿ ਮਨਦੀਪ ਸਿੰਘ ਖਾਲਸਾ ਜਿਵੇਂ ਛਿਹੱਤਰ ਸੌ ਸਤਾਹਠ ਵੋਟਾਂ ਲੈ ਗਏ ਨੇ, ਹਾਲਾਂਕਿ ਫਰਕ ਇਹਨਾਂ ਦਾ ਜਿੱਤਣ ਤੱਕ ਦਾ ਛਿਆਨਵੇਂ ਸੌ ਨੱਬੇ ਵੋਟਾਂ, ਬਹੁਤ ਜ਼ਿਆਦਾ ਫਰਕ ਪੈ ਗਿਆ, ਇਹ ਤਾਂ ਲੜਾਈ ਲੜ ਨਹੀਂ ਸਕਦੇ। ਹੁਣ ਜਿਵੇਂ ਕਰਨਵੀਰ ਬੁਰਜ ਨੇ, ਕਾਂਗਰਸ ਆ ਇਕਿਆਸੀ ਸੌ ਇਕਿਆਸੀ ਤੇ, ਮੈਨੂੰ ਲੱਗਦਾ ਤੀਸਰੇ ਨੰਬਰ ਦੀ ਫਾਈਟ ਇਹਨਾਂ ਦੇ ਵਿੱਚ ਹੋ ਗਈ ਕਾਂਗਰਸ ਤੇ ਮਨਦੀਪ।
ਮਨਦੀਪ ਆਜ਼ਾਦ ਉਮੀਦਵਾਰ ਤੇ ਕਾਂਗਰਸ ਦੇ ਵਿਚਾਲੇ ਇਹ ਤੀਸਰੇ ਤੇ ਚੌਥੇ ਨੰਬਰ ਦੀ ਲੜਾਈ ਲੜ ਰਹੇ ਨੇ ਕਿ ਆਖਰ ਤੀਜੇ ਨੰਬਰ ਤੇ ਕੌਣ ਆਊਗਾ। ਦੇਖੋ, ਮਨਦੀਪ ਖਾਲਸਾ ਜਿਹੜੇ ਨੇ ਆਜ਼ਾਦ ਉਮੀਦਵਾਰ ਨੇ, ਉਹਨਾਂ ਕੋਲ ਗਵਾਉਣ ਨੂੰ ਕੁਝ ਨਹੀਂ ਹੈਗਾ, ਪਰ ਕਾਂਗਰਸ ਪਾਰਟੀ ਆਪਣਾ ਆਧਾਰ ਗਵਾ ਰਹੀ ਹੈ ਇਸ ਵੇਲੇ, ਜਿਹੜੀ ਕਹਿ ਰਹੀ ਕਿ ਵਿਕਲਪ ਦੇ ਤੌਰ ਤੇ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਅਸੀਂ ਆ ਰਹੇ ਹਾਂ। ਤੇ ਕਾਂਗਰਸ ਪਾਰਟੀ ਦਾ ਤੀਜੇ ਨੰਬਰ ਤੇ ਖਿਸਕ ਜਾਣਾ ਇਹ ਬਹੁਤ ਚਿੰਤਾ ਦਾ ਵਿਸ਼ਾ ਹੈ। ਕਾਂਗਰਸ ਨੂੰ ਆਤਮ ਮੰਥਨ ਕਰਨ ਦੀ ਲੋੜ ਆ, ਆਤਮ ਚਿੰਤਨ ਕਰਨ ਦੀ ਲੋੜ ਆ। ਜਿਹੜੇ ਕਾਂਗਰਸੀ, ਦੇਖੋ ਲੁਧਿਆਣੇ ਦੇ ਵਿੱਚ ਕਾਂਗਰਸ ਦੀ ਫੁੱਟ ਜਗ ਜ਼ਾਹਰ ਹੋਈ, ਰਾਜਾ ਵੜਿੰਗ ਇੱਕ ਪਾਸੇ ਨਜ਼ਰ ਆਏ ਨੇ, ਭਾਰਤ ਭੂਸ਼ਣ ਆਸ਼ੂ ਇੱਕ ਪਾਸੇ ਨਜ਼ਰ ਆਏ ਨੇ, ਤਾਂ ਉਹ ਫੁੱਟ ਇੱਥੇ ਕਹਿੰਦੇ ਉਮੀਦਵਾਰ ਪ੍ਰਤਾਪ ਬਾਜਵਾ ਦਾ ਬਿਆਨ ਜਿਹੜੇ ਨੇ ਉਹ ਰਾਜਾ ਵੜਿੰਗ ਦੇ ਖਰਾਬ ਕਰ ਗਏ। ਕਿਤੇ ਨਾ ਕਿਤੇ ਦੇਖੋ ਅਕਾਲੀ ਦਲ ਵੱਡੇ ਪੱਧਰ ਤੇ ਮਨਦੀਪ ਰਿਵਾਈਵ ਕਰ ਰਿਹਾ ਤੇ ਕਾਂਗਰਸ ਵੱਡੇ ਪੱਧਰ ਤੇ ਜਿਹੜੀ ਆ ਉਹ ਆਪਣਾ ਆਧਾਰ ਗਵਾਉਂਦੀ ਹੋਈ ਨਜ਼ਰ ਆ ਰਹੀ ਹੈ।
ਜੀ ਬਿਲਕੁਲ ਬਿਲਕੁਲ, ਚੌਥੇ ਨੰਬਰ ਦੇ ਉੱਪਰ ਦੀ ਲੜਾਈ, ਤੀਸਰੇ ਨੰਬਰ ਦੇ ਉੱਪਰ ਦੀ ਲੜਾਈ ਇਹ ਜਿਹੜੀ ਹੁਣ ਇਹ ਦੋਵੇਂ ਲੜ ਰਹੇ ਨੇ। ਪਰ ਤੁਹਾਨੂੰ ਇੱਕ ਵਾਰੀ ਫੇਰ ਦੱਸ ਦਈਏ ਜਿਹੜੇ ਦਰਸ਼ਕ ਜੁੜੇ ਨੇ, ਅਠਾਰਾਂ ਸੌ ਛੱਤੀ ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਅੱਗੇ ਚੱਲ ਰਹੇ ਨੇ। ਇਹ ਕੋਈ ਵੱਡੀ ਲੀਡ ਨਹੀਂ ਕਿ ਨਹੀਂ ਤੇ ਜ਼ਿਮਨੀ ਚੋਣਾਂ ਦੇ ਵਿੱਚ ਇੰਨੇ ਚਿਰ ਨੂੰ ਬਹੁਤ ਜ਼ਿਆਦਾ ਫਰਕ, ਹਜ਼ਾਰਾਂ ਦੇ ਵਿੱਚ ਫਰਕ ਪੈ ਜਾਂਦਾ, ਪਰ ਅਠਾਰਾਂ ਸੌ ਛੱਤੀ ਵੋਟਾਂ ਦੇ ਨਾਲ ਸਿਰਫ ਹਰਮੀਤ ਸਿੰਘ ਸੰਧੂ ਅੱਗੇ ਚੱਲ ਰਹੇ ਨੇ। ਸੁਖਵਿੰਦਰ ਕੌਰ ਨੂੰ ਇਸ ਵਕਤ ਪੰਦਰਾਂ ਸੌ ਪੰਦਰਾਂ ਹਜ਼ਾਰ ਪੰਜ ਸੌ ਇੱਕੀ ਵੋਟਾਂ ਪਈਆਂ ਨੇ। ਕਰਨਵੀਰ ਬੁਰਜ ਅਤੇ ਮਨਦੀਪ ਖਾਲਸਾ ਦੇ ਵਿੱਚ ਕੋਈ ਬਹੁਤਾ ਵੱਡਾ ਫਰਕ ਨਹੀਂ, ਪੰਜ ਸੌ ਵੋਟਾਂ ਦਾ ਫਰਕ ਅਨੁਮਾਨ ਜਿਹੜਾ ਵਾ ਉਹ ਲਾਇਆ ਜਾ ਰਿਹਾ। ਪੰਜ ਸੌ ਵੋਟਾਂ ਜਿਹੜੀਆਂ ਨੇ ਪਈਆਂ ਨੇ। ਹਰਜੀਤ ਸਿੰਘ ਸੰਧੂ, ਜਿਨ੍ਹਾਂ ਦੇ ਲਈ ਰਵਨੀਤ ਬਿੱਟੂ ਵੀ ਆਏ, ਜਿਨ੍ਹਾਂ ਦੇ ਲਈ ਹਰਿਆਣੇ ਦੇ ਮੁੱਖ ਮੰਤਰੀ ਜਿਹੜੇ ਨੇ ਉਹ ਆਏ ਸੀਗੇ, ਪ੍ਰਚਾਰ ਕੀਤਾ, ਤਾਂ ਉਹਨਾਂ ਦੇ ਲਈ ਅਜੇ ਤੱਕ ਸੱਤਵੇਂ ਰਾਊਂਡ ਦੇ ਵਿੱਚ ਉੱਨੀ ਸੌ ਚੁਹੱਤਰ ਵੋਟਾਂ ਸਿਰਫ ਉਹਨਾਂ ਦੀਆਂ ਨਿਕਲੀਆਂ ਨੇ। ਨੀਟੂ ਸ਼ਟਰਾਂ ਵਾਲੇ ਵੀ ਉੱਥੇ ਪਿੱਛੇ ਹੀ ਨੇ, ਉਹ ਲੋਕਾਂ ਦੇ ਨਾਲ ਜਾਂ ਮੀਡੀਆ ਦੇ ਨਾਲ ਗੱਲਬਾਤ ਕਰ ਰਹੇ ਆ। ਉਹਨਾਂ ਨੂੰ ਅਜੇ ਤੱਕ ਸਿਰਫ ਦੋ ਸੌ ਸੱਤ ਵੋਟਾਂ ਪਈਆਂ ਨੇ। ਹਰਬਿੰਦਰ ਕੌਰ ਉਸਮਾ ਦੀ ਗੱਲ ਜ਼ਰੂਰ ਕਰ ਲੈਂਦੇ ਆ। ਇਹ ਅਜੀ ਜਿਹੜੇ ਆਜ਼ਾਦ ਨੇ ਇਹ ਉਮੀਦਵਾਰ, ਹਰਬਿੰਦਰ ਕੌਰ ਉਸਮਾ ਉਹ ਨੇ ਜਿਨ੍ਹਾਂ ਨੇ ਖਡੂਰ ਸਾਹਿਬ ਦੇ ਐਮਐਲਏ ਮਨਜਿੰਦਰ ਸਿੰਘ ਲਾਲਪੁਰਾ ਨੂੰ ਜੇਲ੍ਹ ਕਰਾਈ ਹੈ। ਉਹ ਆਪਦੀ ਇੱਕ ਲੜਾਈ ਲੜ ਰਹੇ ਨੇ। ਅਠਾਰਾਂ ਤਰੀਕ ਹੈ ਉਹਨਾਂ ਨੂੰ, ਜੇਕਰ ਉਹਨਾਂ ਦੀ ਜ਼ਮਾਨਤ ਅਰਜ਼ੀ ਰੱਦ ਹੋ ਜਾਂਦੀ ਤਾਂ ਉਸ ਤੋਂ ਬਾਅਦ ਇੱਕ ਜ਼ਿਮਨੀ ਚੋਣ, ਤਰਨਤਾਰਨ ਤੋਂ ਬਾਅਦ ਇੱਕ ਹੋਰ ਖਡੂਰ ਸਾਹਿਬ ਦੀ ਜ਼ਿਮਨੀ ਚੋਣ ਆ ਸਕਦੀ ਹੈ। ਹਰਬਿੰਦਰ ਕੌਰ ਵੀ ਚੋਣ ਲੜ ਰਹੇ ਨੇ ਆਜ਼ਾਦ ਤੌਰ ਦੇ ਉੱਪਰ, ਦੋ ਸੌ ਚਾਰ ਵੋਟਾਂ ਇਹਨਾਂ ਨੂੰ ਪਈਆਂ ਨੇ। ਅਤੇ ਇੱਕ ਚਿਹਰੇ ਦਾ ਜ਼ਿਕਰ ਕਰਨਾ ਹੋਰ ਬਣਦਾ, ਐਡਵੋਕੇਟ ਕੋਮਲਪ੍ਰੀਤ ਸਿੰਘ। ਕੋਮਲਪ੍ਰੀਤ ਉਹ ਨੇ ਜਿਹੜੇ ਡਾਕਟਰ ਜਿਹੜੇ ਸੋਹਲ ਨੇ, ਜਿਹੜੇ ਪਿਛਲੇ ਐਮਐਲਏ ਰਹੇ ਨੇ, ਜਿਨ੍ਹਾਂ ਦੀ ਡੈਥ ਹੋ ਗਈ, ਜਿਨ੍ਹਾਂ ਕਾਰਨ ਇਹ ਸਾਰਾ ਤਾਮਝਾਮ ਹੋ ਰਿਹਾ, ਇਲੈਕਸ਼ਨ ਲੜੀ ਜਾ ਰਹੀ ਹੈ, ਜ਼ਿਮਨੀ ਚੋਣ ਹੋਈ ਹੈ। ਇਹ ਉਹਨਾਂ ਦੇ ਭਤੀਜੇ ਨੇ, ਇਹ ਪੀਏ ਵੀ ਰਹੇ ਨੇ ਪੀਏ ਵੀ ਰਹੇ ਨੇ ਤੇ ਇਹ ਪਿਛਲੇ ਦਿਨੇ ਬੀਜੇਪੀ ਦੇ ਵਿੱਚ ਸ਼ਾਮਲ ਹੋ ਗਏ। ਇਹਨਾਂ ਦਾ ਵੀ ਕੋਈ ਆਧਾਰ ਜਿਹੜਾ ਵਾ ਇਸ ਵਕਤ ਨਹੀਂ ਬਚਿਆ। ਤਾਂ ਨਵੀਂ ਅਪਡੇਟ ਆ ਗਈ ਹੈ। ਗਗਨ, ਇੱਕ ਵਾਰੀ ਜ਼ਰੂਰ ਦੱਸਿਓ ਵੀ ਨਵੀਂ ਅਪਡੇਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪੈ ਗਿਆ, ਹਰਮੀਤ ਸਿੰਘ ਸੰਧੂ ਜਿੱਤ ਦੇ ਵੱਲ ਵਧ ਰਹੇ ਨੇ, ਫਰਕ ਦੱਸ ਦਿਓ ਕਿੰਨਾ ਪੈ ਗਿਆ।
ਦੇਖੋ, ਜਿਹੜੀ ਤਾਜ਼ਾ ਅਪਡੇਟ ਆਈ ਆ ਮਨਦੀਪ, ਉਹ ਹੈ ਕਿ ਹਰਮੀਤ ਸੰਧੂ ਵੀਹ ਹਜ਼ਾਰ ਦਾ ਅੰਕੜਾ ਪਾਰ ਕਰ ਚੁੱਕੇ ਨੇ। ਅਗਰ ਆਪਣੇ ਦਰਸ਼ਕ ਜਿਹੜੇ ਸਾਡੇ ਦੇਖ ਰਹੇ ਨੇ, ਉਹਨਾਂ ਨੂੰ ਦੱਸ ਦਈਏ ਲੀਡ, ਤਾਂ ਲੀਡ ਜਿਹੜੀ ਆ ਉਹ ਛੱਤੀ ਸੌ ਅਠਾਹਠ ਦੀ ਹੋ ਗਈ ਹੈ, ਲੀਡ ਦੁੱਗਣੀ ਹੋ ਗਈ ਹੁਣ। ਤਾਂ ਇਹ ਕਿਤੇ ਨਾ ਕਿਤੇ ਅਕਾਲੀ ਦਲ ਦੇ ਲਈ ਚਿੰਤਾਵਾਂ ਜ਼ਰੂਰ ਨੇ। ਹਾਲਾਂਕਿ ਅਕਾਲੀ ਦਲ ਜਿਹੜਾ ਉਹ ਆਪਣੀ ਲੜਾਈ ਲੜ ਰਿਹਾ ਔਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਸ ਵੇਲੇ ਸੁਖਵਿੰਦਰ ਕੌਰ, ਪ੍ਰਿੰਸੀਪਲ ਸੁਖਵਿੰਦਰ ਕੌਰ, ਉਹ ਸੋਲਾਂ ਹਜ਼ਾਰ ਸੱਤ ਸੌ ਛਿਆਸੀ ਵੋਟਾਂ ਤੇ ਨੇ, ਮਨਦੀਪ ਖਾਲਸਾ ਇਕਾਨਵੇਂ ਸੌ ਬਾਹਠ ਵੋਟਾਂ ਤੇ ਨੇ ਔਰ ਕਰਨ ਬੁਰਜ ਮਨਦੀਪ ਹਾਂ ਮਨਦੀਪ ਖਾਲਸਾ ਕਰਨ ਬੁਰਜ ਤੋਂ ਅੱਗੇ ਨਿਕਲ ਗਏ ਨੇ, ਹਾਂ, ਔਰ ਕਾਂਗਰਸ, ਇਹ ਸਭ ਤੋਂ ਵੱਡੀ ਗੱਲ ਹੈ ਕਿ ਕਾਂਗਰਸ ਪਛੜ ਕੇ ਚੌਥੇ ਨੰਬਰ ਤੇ ਚਲੇਗੀ।
ਤੀਸਰੇ ਨੰਬਰ ਤੇ ਆ ਗਏ ਨੇ ਮਨਦੀਪ ਖਾਲਸਾ ਤੀਸਰੇ ਨੰਬਰ।
ਆਜ਼ਾਦ ਉਮੀਦਵਾਰ ਵੀ ਇਸ ਵੇਲੇ ਕਾਂਗਰਸ ਪਾਰਟੀ ਤੋਂ ਅੱਗੇ ਜਾਂਦਾ ਹੋਇਆ ਨਜ਼ਰ ਆ ਰਿਹਾ। ਗਿਆਰਾਂ ਹਜ਼ਾਰ ਛੇ ਸੌ ਚੁਰਾਨਵੇਂ ਵੋਟਾਂ ਕਰਨ ਬੁਰਜ ਪਿੱਛੇ ਚੱਲ ਰਹੇ ਨੇ।
ਇਹ ਬਹੁਤ ਵੱਡੀ ਗੱਲ ਹੋ ਗਈ ਵੀ ਜਿਹੜੀ ਸਤਾਸੀ ਸੌ ਤੇ ਸੱਠ ਵੋਟਾਂ ਪਈਆਂ ਨੇ ਕਰਨ ਬੁਰਜ ਨੂੰ ਤੇ ਇਕਾਨਵੇਂ ਸੌ ਬਾਹਠ ਵੋਟਾਂ ਹੋ ਗਈਆਂ ਨੇ ਮਨਦੀਪ ਖਾਲਸਾ ਦੀਆਂ, ਜਿੱਥੇ ਪੰਜ ਸੌ ਦਾ ਪਹਿਲਾ ਫਰਕ ਸੀਗਾ, ਹੁਣ ਲਗਭਗ ਚਾਰ ਸਾਢੇ ਚਾਰ ਸੌ ਦਾ ਫਰਕ ਮਨਦੀਪ ਨੇ ਪਾ ਦਿੱਤਾ ਕਰਨਵੀਰ।
ਹਾਂ, ਇਹ ਬਹੁਤ ਇੰਪੋਰਟੈਂਟ ਹੈ। ਜਿੱਥੇ ਆਪਾਂ ਨੈਕ ਟੂ ਨੈਕ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਗੱਲ ਕਰ ਰਹੇ ਹਾਂ, ਉੱਥੇ ਤੀਜੇ ਚੌਥੇ ਨੰਬਰ ਦੀ ਲੜਾਈ ਇੰਡੀਪੈਂਡੈਂਟ ਉਮੀਦਵਾਰ ਤੇ ਕਾਂਗਰਸ ਪਾਰਟੀ ਦੀ ਆ, ਤੇ ਹੁਣ ਕਾਂਗਰਸ ਪਾਰਟੀ ਖਿਸਕ ਕੇ ਚੌਥੇ ਨੰਬਰ ਤੇ ਚਲੇ ਗਈ ਆ। ਹਾਲਾਂਕਿ ਇਹ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਹਰਮੀਤ ਸੰਧੂ ਜਿਹੜੇ ਨੇ ਰੂਲਿੰਗ ਪਾਰਟੀ ਦੇ ਉਮੀਦਵਾਰ ਨੇ, ਉਹ ਛੱਤੀ ਸੌ ਅਠਾਹਠ ਵੋਟਾਂ ਦੇ ਨਾਲ ਅੱਗੇ ਹੋ ਗਏ ਨੇ। ਮਾਰਜਨ ਕਾਫੀ ਵੱਧ ਗਿਆ ਕਿਉਂਕਿ ਰਾਉਂਡ ਵੀ ਹੁਣ ਘਟ ਰਹੇ ਨੇ ਤੇ ਮਾਰਜਨ ਵੱਧ ਰਿਹਾ ਹੈ। ਤਾਂ ਦੇਖਣ ਯੋਗ ਹੋਊਗਾ ਕਿ ਅੱਗੇ ਅੱਗੇ ਜਿਸ ਤਰ੍ਹਾਂ ਦਿਹਾਤੀ ਇਲਾਕਾ ਖੁੱਲਦਾ, ਕੀ ਮਾਰਜਨ ਆਫ ਐਰਰ ਹੋਰ ਘਟੂਗਾ ਜਾਂ ਹਰਮੀਤ ਸੰਧੂ ਜਿੱਤ ਦੇ ਵੱਲ ਲਗਾਤਾਰ ਵਧਦੇ ਜਾਣਗੇ।
ਸੋਲਾਂ ਰਾਉਂਡ ਨੇ, ਸੋਲਾਂ ਰਾਉਂਡਾਂ ਦੇ ਵਿੱਚੋਂ ਅੱਠ ਰਾਉਂਡ ਕੰਪਲੀਟ ਹੋ ਚੁੱਕੇ ਨੇ, ਭਾਵ ਕਿ ਅੱਧਾ ਰਿਜ਼ਲਟ ਆ ਗਿਆ ਆ, ਅੱਧਾ ਰਿਜ਼ਲਟ ਆ ਗਿਆ ਤੇ ਹੁਣ ਅੱਧਾ ਬਾਕੀ ਆ। ਅੱਧੇ ਦੇ ਵਿੱਚ ਛੱਤੀ ਸੌ ਅਠਾਹਠ ਵੋਟਾਂ ਦੇ ਨਾਲ ਹਰਮੀਤ ਸਿੰਘ ਸੰਧੂ ਅੱਗੇ ਚੱਲ ਰਹੇ ਨੇ। ਕੁੱਲ ਵੋਟਾਂ ਜਿਹੜੀਆਂ ਨੇ ਇਹਨਾਂ ਨੂੰ ਵੀਹ ਹਜ਼ਾਰ ਚਾਰ ਸੌ ਚੁਰੰਜਾ ਵੋਟਾਂ ਪਈਆਂ ਨੇ। ਸੁਖਵਿੰਦਰ ਕੌਰ ਹੋਣਾ ਨੂੰ ਸੋਲਾਂ ਹਜ਼ਾਰ ਸੱਤ ਸੌ ਛਿਆਸੀ ਵੋਟਾਂ, ਛੱਤੀ ਸੌ ਅਠਾਹਠ ਦਾ ਫਰਕ ਜਿਹੜਾ ਉਹ ਪੈ ਗਿਆ। ਤੇ ਵੱਡੀ ਗੱਲ ਇਹ ਹੈ ਵੀ ਮਨਦੀਪ ਸਿੰਘ ਖਾਲਸਾ ਕਾਂਗਰਸ ਤੋਂ ਉੱਤੇ ਆ ਗਏ ਨੇ। ਥੋੜੀ ਦੇਰ ਪਹਿਲਾਂ ਹੀ ਅਸੀਂ ਚਰਚਾ ਕਰ ਰਹੇ ਸੀ ਕਿ ਹੁਣ ਲੜਾਈ ਚੌਥੇ ਅਤੇ ਤੀਸਰੇ ਨੰਬਰ ਦੇ ਉੱਪਰ ਇਹਨਾਂ ਦੋਵਾਂ ਦੀ ਦੇਖਣ ਨੂੰ ਮਿਲੇਗੀ ਵੀ ਤੀਸਰੇ ਨੰਬਰ ਦੇ ਉੱਪਰ ਕੌਣ ਆਏਗਾ। ਮਨਦੀਪ ਸਿੰਘ ਖਾਲਸਾ ਆਜ਼ਾਦ ਉਮੀਦਵਾਰ ਨੇ, ਪੰਥਕ ਧਿਰਾਂ ਨੇ ਇਹਨਾਂ ਨੂੰ ਸਾਥ ਦਿੱਤਾ, ਪਿੰਡਾਂ ਦੇ ਵਿੱਚ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਪ੍ਰਚਾਰ ਕੀਤਾ, ਕਈ ਕਲਾਕਾਰ ਆਏ, ਆਜ਼ਾਦ ਉਮੀਦ ਦੇ ਉੱਪਰ ਸਮਾਜ ਸੇਵੀ ਵੀ ਆਏ, ਉਹਨਾਂ ਨੇ ਇਹਨਾਂ ਦਾ ਬਹੁਤ ਸਾਥ ਦਿੱਤਾ ਤੇ ਅੱਜ ਇਹ ਸਾਥ ਕਿਤੇ ਨਾ ਕਿਤੇ ਨਜ਼ਰ ਆ ਰਿਹਾ ਕੰਮ ਆਉਂਦਾ, ਕੰਮ ਆਉਂਦਾ ਨਜ਼ਰ ਇਸ ਕਰਕੇ ਆ ਰਿਹਾ। ਠੀਕ ਹੈ ਵੀ ਜਿੱਤ ਹਾਰ ਸਾਰਿਆਂ ਦੇ ਲਈ ਬਣੀ ਆ, ਪਰ ਮਨਦੀਪ ਸਿੰਘ ਖਾਲਸਾ ਇਸ ਵੇਲੇ ਕਾਂਗਰਸ ਤੋਂ ਉੱਪਰ ਹੋ ਗਏ ਨੇ। ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਰਿਹਾ ਹੈ ਤਰਨਤਾਰਨ ਹਲਕੇ ਨੂੰ। ਇਹਨਾਂ ਦਾ ਇੱਥੋਂ ਐਮਐਲਏ ਵੀ ਰਿਹਾ, ਦੋ ਹਜ਼ਾਰ ਸਤਾਈ ਤੋਂ ਲੈ ਕੇ ਬਾਈ ਤੱਕ ਇਹਨਾਂ ਨੇ ਐਮਐਲਏ ਦੀ ਸੀਟ ਵੀ ਜਿਹੜੀ ਆ ਉਹ ਜਿੱਤੀ ਸੀਗੀ, ਵਧੀਆ ਮਾਰਜਨ ਨਾਲ ਜਿੱਤ ਲਈ ਸੀ। ਅਗਨੀਹੋਤਰੀ ਇਹਨਾਂ ਦੇ ਐਮਐਲਏ ਰਹੇ ਨੇ। ਪਰ ਹੁਣ ਕਰਨਵੀਰ ਬੁਰਜ ਦਾ ਜਿਹੜਾ ਇੱਥੇ ਜਾਦੂ ਹੈ ਉਹ ਕਿਤੇ ਵੀ ਦਿਖਾਈ ਨਹੀਂ ਦੇ ਰਿਹਾ। ਇਹਦੇ ਕਾਰਨ ਕਈ ਹੋ ਸਕਦੇ ਨੇ, ਰਾਜਾ ਵੜਿੰਗ ਦੇ ਬਿਆਨ ਹੋ ਸਕਦੇ ਨੇ, ਰਾਜਾ ਵੜਿੰਗ ਦੀਆਂ ਵਾਇਰਲ ਵੀਡੀਓਜ਼ ਹੋ ਸਕਦੀਆਂ ਨੇ, ਰਾਜਾ ਵੜਿੰਗ ਨੇ ਜਿਹੜੇ ਇਹਨਾਂ ਨੂੰ ਜਾਨਵਰ ਦੇ ਨਾਲ ਕੰਪੈਰੀਜ਼ਨ ਕੀਤਾ ਉਹਦੀਆਂ ਵੀਡੀਓ ਵਾਇਰਲ ਹੋਈਆਂ, ਤਾਂ ਉਹ ਚੀਜ਼ਾਂ ਦਾ ਇੰਪੈਕਟ ਜਿਹੜਾ ਆ ਇਸ ਚੋਣ ਦੇ ਉੱਪਰ ਪੈਂਦਾ ਨਜ਼ਰ ਆ ਰਿਹਾ। ਕਰਨਵੀਰ ਬੁਰਜ ਸਤਾਸੀ ਸੌ ਸੱਠ ਵੋਟਾਂ ਨੇ ਤੇ ਮਨਦੀਪ ਸਿੰਘ ਖਾਲਸਾ ਇਕਾਨਵੇਂ ਸੌ ਬਾਹਠ ਵੋਟਾਂ ਦੇ ਨਾਲ, ਜਿਹੜਾ ਬਾਹਠ ਵੋਟਾਂ ਨਾਲ ਜਿਹੜੀਆਂ ਨੇ ਉਹਨਾਂ ਨੂੰ ਪੈ ਗਈਆਂ ਨੇ। ਇਕਾਨਵੇਂ ਸੌ ਬਾਹਠ ਵੋਟਾਂ ਬਹੁਤ ਵੱਡੀ ਗਿਣਤੀ ਹੁੰਦੀ ਹੈ ਵੋਟਾਂ ਦੀ। ਆਜ਼ਾਦ ਤੌਰ ਦੇ ਉੱਪਰ ਜਦੋਂ ਚੋਣ ਲੜਨੀ ਪਵੇ ਤਾਂ ਆਪਣੇ ਆਪ ਦੇ ਵਿੱਚ ਹੀ ਇੰਨੀਆਂ ਵੋਟਾਂ ਖੜਨੀਆਂ ਇੱਕ ਵੱਡੀ ਗੱਲ ਆ। ਹਾਲਾਂਕਿ ਇਹ ਦਾਅਵਾ ਇਹ ਕਰਦੇ ਸੀ ਕਿ ਅਸੀਂ ਜਿੱਤ ਲਵਾਂਗੇ, ਪਰ ਜਿੰਨਾ ਵੀ ਪਰਫਾਰਮ ਕਰ ਰਹੇ ਨੇ ਅਜੇ ਤੱਕ ਆਜ਼ਾਦ ਤੌਰ ਦੇ ਉੱਪਰ ਵਧੀਆ ਕਰ ਰਹੇ ਨੇ। ਇੱਕ ਗੱਲ ਗਗਨ ਮੈਨੂੰ ਇਹ ਵੀ ਸਮਝਾਇਓ ਕਿ ਜੇਕਰ ਮਨਦੀਪ ਸਿੰਘ ਖਾਲਸਾ ਨਾ ਖੜੇ ਹੁੰਦੇ ਤਾਂ ਇਹ ਵਾਲੀ ਵੋਟ ਕਿੱਧਰ ਜਾਣੀ ਸੀ?
ਦੇਖੋ, ਪੰਥਕ ਉਮੀਦਵਾਰ ਦੇ ਤੌਰ ਤੇ ਮਨਦੀਪ ਸਿੰਘ ਖਾਲਸਾ ਨੂੰ ਪੇਸ਼ ਕੀਤਾ ਗਿਆ। ਇਕਾਨਵੇਂ ਸੌ ਵੋਟ ਬਹੁਤ ਹੁੰਦੀ ਆ। ਅਗਰ ਇਕਾਨਵੇਂ ਸੌ ਵੋਟ ਇਹ ਮਨਦੀਪ ਸਿੰਘ ਖਾਲਸਾ ਨੂੰ ਪਈ ਆ ਤਾਂ ਅਗਰ ਤੁਸੀਂ ਅਸੈਸਮੈਂਟ ਇਹਦੀ ਲਾਓ ਤਾਂ ਇਹਦੀ ਬਹੁਤ ਤਾਤ ਜਿਹੜੀ ਆ VOTING percentage ਆ ਉਹ ਅਕਾਲੀ ਦਲ ਨੂੰ ਸ਼ਿਫਟ ਹੋਣਾ ਸੀ। ਅਗਰ ਮਨਦੀਪ ਸਿੰਘ ਖਾਲਸਾ ਇੱਥੋਂ ਨਾ ਉਮੀਦਵਾਰ ਹੁੰਦੇ ਤਾਂ ਅਕਾਲੀ ਦਲ ਅਗਰ ਦੇਖਿਆ ਜਾਵੇ ਤਾਂ ਕਰੀਬ ਪੰਜਾਹ ਤੋਂ ਸੱਠ ਪਰਸੈਂਟ ਵੋਟਾਂ ਅਗਰ ਨਾਲ ਨਾਲ ਲੈ ਕੇ ਜਾਂਦਾ ਤਾਂ ਸਥਿਤੀ ਕੁਝ ਹੋਰ ਹੋਣੀ ਸੀ। ਮੈਨੂੰ ਇਹ ਲੱਗ ਰਿਹਾ, ਦੇਖੋ ਘੁੰਮ ਕੇ ਇਹ ਇਹ ਚੀਜ਼ ਜਿਹੜੀ ਹੈ, ਇਹ ਚੀਜ਼ ਸੋਚਣ ਦੀ ਹੈ ਕਿ ਦੇਖੋ, ਅਕਾਲੀ ਦਲ ਪੰਥਕ ਪਾਰਟੀ ਦੱਸ ਰਹੀ ਹੈ, ਮਨਦੀਪ ਸਿੰਘ ਖਾਲਸਾ ਖੁਦ ਆਪਣੇ ਆਪ ਨੂੰ ਪੰਥਕ ਉਮੀਦਵਾਰ ਦੱਸ ਰਹੇ ਨੇ, ਫਿਰ ਇਹਨਾਂ ਨੂੰ ਦੋਨਾਂ ਪਾਰਟੀਆਂ ਨੂੰ ਪੰਥਕ ਵੋਟ ਬੈਂਕ ਹੀ ਹੈ ਨਾ, ਤਾਂ ਕਿਤੇ ਨਾ ਕਿਤੇ ਆਪਸ ਦੇ ਵਿੱਚ ਜਿਹੜਾ ਇਹ ਦੋਨਾਂ ਪਾਰਟੀਆਂ ਦਾ ਪਾੜ ਹੈ, ਇਹ ਨੁਕਸਾਨ ਸ਼੍ਰੋਮਣੀ ਅਕਾਲੀ ਦਲ ਨੂੰ ਬਿਲਕੁਲ ਹੋ ਰਿਹਾ।
ਤਾਂ ਇਹ ਲਗਭਗ ਜਿਵੇਂ ਮੰਨ ਲਓ ਵੀ ਪੰਜ ਹਜ਼ਾਰ ਵੋਟ ਜੇ ਮੰਨ ਲਓ ਅੰਦਾਜ਼ਨ ਵੀ ਇਹ ਅਕਾਲੀ ਦਲ ਨੂੰ ਨਾ ਪੈਂਦੀ, ਜਿਹੜੀ ਕੱਟੜ ਵੋਟ ਹੁੰਦੀ ਹੈ, ਪਰ ਜਿਹੜਾ ਹੁਣ ਉਤਲਾ ਵੋਟ ਬੈਂਕ ਜਿਵੇਂ ਚਾਰ ਹਜ਼ਾਰ ਉੱਤੇ ਲੈ ਗਿਆ, ਚਾਰ ਇਕਤਾਲੀ ਸੌ, ਤੇ ਇਹਦੇ ਵਿੱਚੋਂ ਲਗਭਗ ਦੋ ਹਜ਼ਾਰ, ਪੱਚੀ ਸੌ, ਤਿੰਨ ਹਜ਼ਾਰ ਤਾਂ ਪੈ ਹੀ ਜਾਣੀ ਸੀ ਅਕਾਲੀ ਦਲ।
ਤਾਂ ਬਿਲਕੁਲ, ਤਾਂ ਤਸਵੀਰ ਤੁਹਾਡੇ ਸਾਹਮਣੇ ਮਨਦੀਪ ਕੁਝ ਹੋਰ ਹੋ ਜਾਣੀ ਸੀ ਅਗਰ ਇਹ ਵੋਟ ਬੈਂਕ ਸ਼ਿਫਟ ਹੁੰਦਾ ਹੁੰਦਾ ਨਜ਼ਰ ਆਉਂਦਾ। ਦੇਖੋ, ਅੱਧੋ ਅੱਧ ਵੀ ਤੁਸੀਂ ਕਰ ਲਓ ਤਾਂ ਉਸ ਦੇ ਵਿੱਚ ਵੀ ਤੁਹਾਨੂੰ ਲੱਗਦਾ ਤਾਂ ਅੱਧੋ ਅੱਧ ਨਾਲ ਵੀ ਮਹਿਜ਼ ਅਠੱਤੀ ਸੌ ਵੋਟ ਦੀ ਲੀਡ ਹੈ, ਤਾਂ ਇਹ ਬਿਲਕੁਲ ਜਿਹੜੀ ਹੈ ਇਹ ਮਾਰਜਨ ਜਿਹੜਾ ਲੀਡ ਹੈ ਅਕਾਲੀ ਦਲ ਦਾ ਹੋ ਜਾਣਾ ਸੀ। ਤਾਂ ਕਿਤੇ ਨਾ ਕਿਤੇ ਦੇਖੋ, ਪੰਥ ਨੂੰ ਵੀ ਇਹ ਚੀਜ਼, ਜਿਹੜੇ ਪੰਥਕ ਉਮੀਦਵਾਰ ਨੇ, ਪੰਥਕ ਲੋਕ ਨੇ, ਤਾਂ ਇਹ ਚੀਜ਼ਾਂ ਸੋਚਣ ਵਿਚਾਰਨ ਦੀਆਂ ਜ਼ਰੂਰ ਨੇ ਕਿ ਦੇਖੋ, ਜਦੋਂ ਆਪਸ ਦੇ ਵਿੱਚ ਪਾੜਦੇ ਆ ਤਾਂ ਨੁਕਸਾਨ ਜ਼ਰੂਰ ਹੁੰਦਾ। ਤਾਂ ਆਪਸ ਦੇ ਵਿੱਚ ਪਾਟਣ ਦਾ ਨੁਕਸਾਨ, ਜਿੱਥੇ ਮਨਦੀਪ ਸਿੰਘ ਖਾਲਸਾ ਚੌਥੇ ਤੋਂ ਤੀਜੇ ਦੇ ਜ਼ਰੂਰ ਆ ਗਏ ਪਰ ਉਹ ਜਿੱਤਦੇ ਨਹੀਂ ਨਜ਼ਰ ਆ ਰਹੇ, ਉੱਥੇ ਹੀ ਅਕਾਲੀ ਦਲ ਤੇ ਆਮ ਆਦਮੀ ਪਾਰਟੀ ਦੀ ਜਿਹੜੀ ਫਸਵੀਂ ਟੱਕਰ ਹੈ, ਉੱਥੇ ਅਕਾਲੀ ਦਲ ਨੂੰ ਨੁਕਸਾਨ ਹੋ ਰਿਹਾ। ਅਗਰ ਇਹ ਵੋਟ ਬੈਂਕ ਅਕਾਲੀ ਦਲ ਨੂੰ ਸ਼ਿਫਟ ਹੁੰਦਾ ਤਾਂ ਅਕਾਲੀ ਦਲ ਡੈਫੀਨਿਟਲੀ ਜਿੱਤਦਾ।
ਪਰ ਜਿਵੇਂ ਤੁਸੀਂ ਪਹਿਲਾਂ ਵੀ ਆਖਿਆ ਸੀਗਾ ਕਿ ਮਨਦੀਪ ਸਿੰਘ ਖਾਲਸਾ ਕੋਲ ਗਵਾਉਣ ਲਈ ਕੁਛ ਨਹੀਂ, ਜੋ ਵੀ ਆਇਆ ਉਹਨਾਂ ਨੂੰ ਉਹਦਾ ਫਾਇਦਾ ਹੀ ਹੋਊਗਾ। ਜੇ ਮੰਨ ਲਓ ਵੀ ਤੀਸਰੇ ਨੰਬਰ ਦੇ ਉੱਪਰ ਵੀ ਮਨਦੀਪ ਰਹਿੰਦੇ ਨੇ ਤੇ ਉਹਨਾਂ ਦੇ ਤਾਂ ਆਪਣੇ ਆਪ ਦੇ ਵਿੱਚ ਜਿੱਤ ਹੈ ਵੀ ਕਾਂਗਰਸ ਨੂੰ ਤਾਂ ਪਛਾੜ ਦਿੱਤਾ ਉਹਨਾਂ ਨੇ।
ਦੇਖੋ, ਕਾਂਗਰਸ ਇੱਕ ਸਟੈਬਲਿਸ਼ ਦੇਸ਼ ਦੀ ਸਭ ਤੋਂ ਪੁਰਾਣੀ, ਦੇਸ਼ ਦੀ ਵੱਡੀ ਪਾਰਟੀਆਂ ਦੇ ਵਿੱਚੋਂ ਇੱਕ ਹੈ, ਪੰਜਾਬ ਦੇ ਵਿੱਚ ਕਈ ਵਾਰ ਰਾਜ ਕਰਨ ਵਾਲੀ ਪਾਰਟੀ ਹੈ ਕਾਂਗਰਸ, ਤਾਂ ਉਹਦਾ ਉਮੀਦਵਾਰ ਖਿਸਕ ਕੇ ਤੀਜੇ ਚੌਥੇ ਨੰਬਰ ਤੇ ਚਲੇ ਜਾਣਾ ਤਾਂ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਸਵਾਲ ਕਾਂਗਰਸ ਤੇ ਖੜਾ ਹੋ ਜਾਂਦਾ, ਕਾਂਗਰਸ ਦੀ ਸਟੇਟ ਦੀ ਲੀਡਰਸ਼ਿਪ ਤੇ ਖੜਾ ਹੋ ਜਾਂਦਾ, ਪ੍ਰਧਾਨ ਤੇ ਖੜਾ ਹੋ ਜਾਂਦਾ, ਨੇਤਾ ਵਿਰੋਧੀ ਧਿਰ ਤੇ ਖੜਾ ਹੋ ਜਾਂਦਾ ਕਿ ਤੁਹਾਡੀ ਜ਼ਿੰਮੇਵਾਰੀ ਕੀ ਹੈ, ਤੁਸੀਂ ਕਿਸ ਪਲੇਟਫਾਰਮ ਤੇ ਇਲੈਕਸ਼ਨ ਲੜਿਆ, ਤੁਹਾਡੀ ਵਿਉਂਤਬੰਦੀ ਕੀ ਸੀ, ਤੁਹਾਡੀ ਰਣਨੀਤੀ ਕਿਸ ਤੇ ਆਧਾਰਿਤ ਸੀਗੀ। ਤਾਂ ਕਾਂਗਰਸ ਸਤਾਈ ਤੋਂ ਪਹਿਲਾਂ ਕਾਂਗਰਸ ਦੇ ਲਈ ਇਹ ਵੱਡਾ ਐਟਮ ਬੰਬ ਹੈ ਅਗਰ ਕਾਂਗਰਸ ਚੌਥੇ ਨੰਬਰ ਤੇ ਰਹਿੰਦੀ ਹੈ।
ਜੇ ਕਾਂਗਰਸ ਮੰਨ ਲਓ ਚੌਥੇ ਨੰਬਰ ਤੇ ਰਹਿੰਦੀ ਹੈ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਾਂਗਰਸ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ 'ਚ ਬਹੁਤ ਵੱਡਾ ਫੇਰਬਦਲ ਹੋ ਸਕਦਾ ਹੈ। ਸੂਤਰ ਦੱਸ ਰਹੇ ਨੇ ਕਿ ਇਸ ਇਲੈਕਸ਼ਨ ਤੋਂ ਬਾਅਦ ਤਾਂ ਬਹੁਤ ਵੱਡੇ ਫੇਰਬਦਲ ਹੋਣ ਜਾ ਰਹੇ ਨੇ।
ਦੇਖੋ, ਇਸ ਇਲੈਕਸ਼ਨ ਤੋਂ ਬਾਅਦ ਪ੍ਰਧਾਨ ਬਦਲ ਰਿਹਾ ਇਹ, ਹਾਲਾਂਕਿ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬਦਲਣ ਦੀਆਂ ਕਿਆਸ ਰਹੀਆਂ ਕਰੀਬ ਛੇ ਮਹੀਨੇ ਤੋਂ ਨੇ, ਪਰ ਇਸ ਤਰਨਤਾਰਨ ਜ਼ਿਮਨੀ ਚੋਣ ਦੇ ਰਿਜ਼ਲਟ ਤੋਂ ਬਾਅਦ ਪ੍ਰਧਾਨ ਬਦਲੇ ਜਾ ਸਕਦੇ ਨੇ। ਹਾਲਾਂਕਿ ਰਾਜਾ ਵੜਿੰਗ ਦੀ ਟੈਨਿਓਰ ਵੀ ਪੂਰੀ ਹੋ ਗਈ ਹੈ, ਪਰ ਹੁਣ ਦੇਖਣਯੋਗ ਹੋਊਗਾ ਕਿ ਅਗਲਾ ਪ੍ਰਧਾਨ ਕੌਣ ਆਉਂਦਾ, ਕਿਵੇਂ ਆਉਂਦਾ, ਕਿਉਂਕਿ ਕਾਂਗਰਸ ਦੇ ਵਿੱਚ ਮੁੱਖ ਮੰਤਰੀ ਨੂੰ ਲੈ ਕੇ ਦੌੜ ਬਹੁਤ ਹੈ, ਬਹੁਤ ਜ਼ਿਆਦਾ ਨੇ।
ਮੁੱਖ ਮੰਤਰੀ ਬਹੁਤ ਜ਼ਿਆਦਾ ਨੇ ਕਾਂਗਰਸ ਦਾ।
ਜਦੋਂ ਇਹ ਸਵਾਲ ਨੂੰ ਮਨਦੀਪ ਕੀਤਾ ਜਾਂਦਾ, ਉਹ ਕਹਿੰਦੇ ਸਾਡੇ ਕੋਲ ਕ੍ਰੈਡੀਬਿਲਟੀ ਉਹ ਬਹੁਤ ਹੈ ਸਾਡੇ ਲੀਡਰਾਂ 'ਚ, ਪਰ ਕਹਿੰਦੇ ਜਦੋਂ ਵਿਰੋਧੀ ਇੱਕ ਦੂਜੇ ਨੂੰ ਬੋਲਦੇ ਨੇ, ਉਹ ਕਹਿੰਦੇ ਸਾਡੇ ਇੰਟਰਨਲ ਡੈਮੋਕ੍ਰੇਸੀ ਬਹੁਤ ਹੈ। ਤਾਂ ਕਾਂਗਰਸ ਨੂੰ ਫਾਲਤੂ ਬੋਲਣਾ, ਲੀਡਰਾਂ ਦੀ ਕਪੈਸਿਟੀ ਜ਼ਿਆਦਾ ਹੋਣਾ ਇਸ ਵੇਲੇ ਜਿਹੜਾ ਉਹ ਨੁਕਸਾਨਦੇਹ ਸਾਬਿਤ ਹੋ ਰਿਹਾ, ਕਿਉਂਕਿ ਜਿਸ ਤਰ੍ਹਾਂ ਦੀ ਗੱਲ ਹੈ, ਪ੍ਰਤਾਪ ਬਾਜਵਾ ਉਹ ਕਹਿੰਦੇ ਨੇ ਉਹ ਆਪਣਾ ਰਾਗ ਵੱਖਰਾ ਅਲਾਪਦੇ ਨੇ, ਹਾਲਾਂਕਿ ਰਾਜਾ ਵੜਿੰਗ ਕਹਿੰਦੇ ਨੇ ਮੈਂ ਮੁੱਖ ਮੰਤਰੀ ਦੀ ਦੌੜ 'ਚ ਨਹੀਂ ਹੈਗਾ, ਪਰ ਕਿਤੇ ਨਾ ਕਿਤੇ ਰਾਜਾ ਵੜਿੰਗ ਦੇ ਵਿਗੜੇ ਬੋਲ ਕਾਂਗਰਸ ਨੂੰ ਭਾਰੀ ਪੈਂਦੇ ਹੋਏ ਮਨਦੀਪ ਨਜ਼ਰ ਆ।
ਉਹ ਨੁਕਸਾਨ ਕਰ ਰਹੇ ਨੇ। ਉਹ ਨੁਕਸਾਨ ਸਾਨੂੰ ਇਸ ਇਲੈਕਸ਼ਨ ਦੇ ਵਿੱਚ ਆਰਾਮ ਨਾਲ ਦੇਖਣ ਨੂੰ ਮਿਲ ਰਿਹਾ। ਹੁਣ ਜਿਵੇਂ ਤੁਹਾਨੂੰ ਅੱਠਵੇਂ ਰਾਊਂਡ ਦੇ ਅਸੀਂ ਦੱਸ ਰਹੇ ਹਾਂ, ਅੱਠਵੇਂ ਰਾਊਂਡ ਦੇ ਵਿੱਚ ਛੱਤੀ ਸੌ ਅਠਾਹਠ ਵੋਟਾਂ ਦੇ ਨਾਲ ਅੱਗੇ ਚੱਲ ਰਹੀ ਹੈ ਆਮ ਆਦਮੀ ਪਾਰਟੀ। ਇਹ ਹੁਣ ਲੀਡ ਜਿਹੜੀ ਹੈ ਜਿੱਤ ਦੇ ਕਰੀਬ ਲੈ ਕੇ ਜਾ ਰਹੀ ਹੈ। ਲਗਭਗ ਅੱਧੇ ਰਿਜ਼ਲਟ ਜਿਹੜੇ ਉਹ ਆ ਚੁੱਕੇ ਨੇ। ਸੋਲਾਂ ਰਾਊਂਡ ਨੇ, ਅੱਠ ਰਾਊਂਡ ਕਲੀਅਰ ਹੋ ਚੁੱਕੇ ਨੇ। ਅੱਠਾਂ ਰਾਊਂਡਾਂ ਤੋਂ ਬਾਅਦ ਕੀ ਕੁਝ ਤਸਵੀਰ ਸਾਹਮਣੇ ਆਊਗੀ, ਇਹ ਦੇਖਣੀ ਬਹੁਤ ਅਹਿਮ ਆ। ਵੱਡੀ ਗੱਲ, ਅੱਠਵੇਂ ਰਾਊਂਡ ਦੇ ਵਿੱਚ ਮਨਦੀਪ ਸਿੰਘ ਖਾਲਸਾ ਤੀਸਰੇ ਨੰਬਰ ਦੇ ਉੱਪਰ ਆ ਗਏ ਨੇ। ਤੀਸਰੇ ਨੰਬਰ ਦੇ ਉੱਤੇ ਆਉਣਾ ਇਹ ਵੀ ਇੱਕ ਬਹੁਤ ਮਹੱਤਵਪੂਰਨ ਗੱਲ ਹੈ, ਕਿਉਂਕਿ ਮਨਦੀਪ ਸਿੰਘ ਖਾਲਸਾ ਪਹਿਲੀ ਵਾਰੀ ਚੋਣ ਲੜੇ ਨੇ, ਪੰਥਕ ਧਿਰ ਦੇ ਨੁਮਾਇੰਦੇ ਸੀਗੇ, ਤਾਂ ਉਹਨਾਂ ਨੂੰ ਤੀਸਰੇ ਨੰਬਰ ਦੇ ਉੱਪਰ ਇਸ ਵੇਲੇ ਦੇਖਣਾ ਬਹੁਤ ਅਹਿਮ ਗੱਲ ਆ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਇਹ ਧਿਰ ਬਹੁਤ ਵੱਡੀ ਬਣ ਸਕਦੀ ਹੈ, ਕਈਆਂ ਨੂੰ ਨੁਕਸਾਨ ਪਹੁੰਚਾਵੇਗੀ, ਕਈਆਂ ਨੂੰ ਫਾਇਦਾ ਪਹੁੰਚਾਵੇਗੀ, ਪਰ ਇਸ ਵਾਰ ਅੱਠਵੇਂ ਅੱਠਵੇਂ ਰਾਊਂਡ ਦੇ ਵਿੱਚ ਮਨਦੀਪ ਸਿੰਘ ਖਾਲਸਾ ਤੀਸਰੇ ਨੰਬਰ ਦੇ ਉੱਪਰ ਨਜ਼ਰ ਆ ਰਹੇ ਨੇ।